ਮੇਰਾ ਨਾਮ ਅਸ਼ੋਕ ਕੁਮਾਰ ਹੈ, ਮੈਂ ਲక్ష్ਮਣ ਦਰਾਵੜ ਜੀ ਦਾ ਚੇਲਾ ਹੈ। ਉਹ ਮੈਨੂੰ ਇਸ ਕੰਮ 'ਚ ਪਾ ਗਏ ਹੈ। ਮੇਰੀ ਫਰਮ ਹੈ ਮੇਰੀ ਗੁੜੀਆ ਦੇ ਨਾਂ ਤੇ, ਠੀਕ ਹੈ ਜੀ। ਉਹ ਇਹ ਅੱਠ ਦਿਨ ਤੋਂ ਮੈਨੂੰ ਪਰੇਸ਼ਾਨ ਕਰ ਰਹੇ ਜੀ। ਅੱਜ ਤੋਂ ਦੋ ਸਾਲ ਪਹਿਲਾਂ ਤੁਹਾਨੂੰ ਪਤਾ ਹੋਊਗਾ, ਅਜੇ ਪਾਲ ਨਾਲ ਵੀ ਧੱਕਾ ਕਰ ਰਹੇ ਸੀਗੇ। ਜਦ ਦੇ ਐਮਐਲਏ ਬਣੇ ਆ, ਜਦ ਦੇ ਇਹ ਐਮਐਲਏ ਬਣੇ, ਜਦ ਦੇ ਪਰੇਸ਼ਾਨ ਕਰ ਰਹੇ, ਪੈਸੇ ਦੀ ਮੰਗ ਕਰਦੇ ਆ। ਉਹਨਾਂ ਨੇ ਦਿੱਤੇ ਵੀ ਹੈ ਪੈਸੇ, ਮੈਂ ਨਹੀਂ ਅਣਕੀ ਮੈਂ ਨਹੀਂ ਦਿੱਤੇ। ਉਦੋਂ ਤਾਂ ਇਹਨਾਂ ਨੇ ਮੰਗ ਨਹੀਂ ਕੀਤੀ, ਉਦੋਂ ਤਾਂ ਇਹ ਹਟਾਈਆਂ ਨੀ ਦੁਕਾਨਾਂ। ਅੱਜ ਜੇ ਬਰਾਦਰੀ ਅੱਜ ਇਹ ਕੰਮ ਕਰਨ ਲੱਗ ਗਈ, ਦਸ ਲੱਖ ਰੁਪਇਆ ਮੰਗ ਰਿਹਾ ਜੀ।
ਕਿਸ ਚੀਜ਼ ਦੇ?
ਇਹ ਜੀ ਮੇਲਾ ਲਾਉਣ ਦੇ, ਦੁਕਾਨਾਂ ਲਾਉਣ ਦੇ ਨੇ ਤੇ ਚੱਕ ਦੋ।
ਤੁਸੀਂ ਤੁਸੀਂ ਮੇਲਾ ਕਿੱਥੇ ਲਗਾਇਆ?
ਹੈ ਜੀ, ਦਰੇਸੀ ਗਰਾਊਂਡ 'ਚ ਲਾਇਆ।
ਓਕੇ।
ਹਾਂਜੀ।
ਨਹੀਂ, ਤੁਹਾਡੇ ਕੋਲ ਕਿਸ ਚੀਜ਼ ਦੀ ਡਿਮਾਂਡ ਕੀਤੀ ਗਈ, ਕਿਉਂ ਮੰਗੇ ਪੈਸੇ?
ਇਹ ਦੁਕਾਨਾਂ ਹੀ ਬਾਹਰ ਲੱਗਣੀ ਹੈ ਜੀ, ਮੇਲਾ ਹੀ ਚੱਲਣਾ।
ਅੱਛਾ, ਓਕੇ।
ਹਾਂਜੀ, ਬੰਦ ਕਰਾ ਦਿਓ। ਗਾਲਾਂ ਕੱਢੀਆਂ ਮੈਨੂੰ ਕੱਲ।
ਅੱਛਾ।
ਹਾਂਜੀ, ਪਰਸੋਂ ਗਾਲਾਂ ਕੱਢੀਆਂ ਮੈਨੂੰ।
ਅੱਛਾ ਜੀ, ਕਿੱਥੇ, ਕਿਹੜੀ ਜਗ੍ਹਾ ਤੇ?
ਹਾਂਜੀ, ਆਪਣੇ ਦਫ਼ਤਰ, ਆਪਣੇ ਦਫ਼ਤਰ ਰਿਕਾਰਡਿੰਗ ਕਰਾ ਸਕਦੇ ਹੋ।
ਅੱਛਾ।
ਭਾਜੋ, ਕਹਿੰਦਾ ਤੇ ਸਾਰਾ ਚੱਕ ਲਓ।
ਹੂੰ।
ਹਾਂਜੀ, ਲੱਗਣ ਨਹੀਂ ਦੇਣਾ, ਟਾਲੀ ਬੰਦ ਹੋਵੇ।
ਨਹੀਂ, ਤੁਸੀਂ ਤਾਂ ਠੇਕਾ ਲਿਆ, ਸਰਕਾਰ ਕੋਲ ਲਿਆ ਨਾ ਠੇਕਾ?
ਮੈਂ ਸਰਕਾਰ ਕੋਲ ਲਿੱਤਾ, ਕਮੇਟੀ ਕੋਲ, ਜਿਹਦਾ ਕੋਈ ਕਬਜ਼ਾ ਹੈ ਕਮੇਟੀ, ਉਹਦੇ ਕੋਲ ਠੇਕਾ ਲਿੱਤਾ।
ਅੱਛਾ, ਓਕੇ।
ਮੇਰੀ ਪਰਚੀ ਨਿਕਲੀ ਹੈ, ਮੇਰੀ ਕੁੜੀ ਦੀ ਪਰਚੀ ਨਿਕਲੀ ਇੱਕ ਕਰੋੜ ਰੁਪਇਆ ਪੱਚੀ ਹਜ਼ਾਰ ਕੱਟ।
ਕਿੰਨੇ ਦਾ ਲਿਆ ਠੇਕਾ? ਕਿੰਨਾ?
ਇੱਕ ਕਰੋੜ ਦਾ ਪੱਚੀ ਹਜ਼ਾਰ ਕੱਟ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਕਿੰਨੇ ਦਿਨ ਹੋ ਗਏ ਮੇਲਾ ਸ਼ੁਰੂ ਕੀਤੇ ਤੁਹਾਨੂੰ ਇੱਥੇ?
ਮੇਲਾ ਸ਼ੁਰੂ ਹੋਏ ਨੂੰ ਤਾਂ ਬਾਰਾਂ ਦਿਨ ਹੋ ਗਏ, ਸਾਨੂੰ ਪਰੇਸ਼ਾਨ ਹੀ ਕਰਦਾ ਆ ਰਿਹਾ।
ਠੀਕ ਹੈ। ਠੀਕ ਹੈ, ਤੇ ਤੁਹਾਡੇ ਕੋਲੇ ਡਿਮਾਂਡ ਕਦ ਤੋਂ ਕੀਤੀ ਜਾ ਰਹੀ ਹੈ?
ਇਹ ਅੱਠ ਦਿਨ ਹੋ ਗਏ ਜੀ, ਜਦ ਦਾ ਮੇਲਾ ਸ਼ੁਰੂ ਹੋ ਜਾਂਦੀ ਪੈਸੇ।
ਅੱਛਾ ਜੀ। ਨਹੀਂ, ਉਹਦਾ ਕਾਰਨ ਕੀ ਹੈ? ਤੁਹਾਡੇ ਕੋਲ ਕਿਉਂ ਮੰਗਦੇ ਆ? ਤੁਸੀਂ ਕੋਈ ਗਲਤ ਕੰਮ ਥੋੜ੍ਹੀ ਕਰ ਰਹੇ ਹੋ।
ਨਾ ਜੀ ਨਾ, ਇਹੀ ਤਾਂ ਪੁੱਛੋ, ਤੁਸੀਂ ਪੁੱਛੋ ਜਾ ਕੇ, ਉਹਨੂੰ ਪੁੱਛੋ ਜਾ ਕੇ।
ਫਿਰ ਮੈਂ ਹੀ ਪੁੱਛ ਰਿਹਾ ਨਾ, ਮੈਂ ਤੁਹਾਨੂੰ ਇਹ ਕੀ ਕਹਿ ਰਿਹਾ ਵੀ ਤੁਹਾਡੇ ਕੋਲੋਂ ਜੇ ਤੁਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਤੇ ਡਿਮਾਂਡ ਕਿਸ ਚੀਜ਼ ਦੀ ਕੀਤੀ ਜਾ ਰਹੀ ਹੈ?
ਡਿਮਾਂਡ ਉਹ ਕਹਿੰਦੇ ਰੋਡ ਤੇ ਦੁਕਾਨਾਂ ਨਹੀਂ ਲੱਗਣੀਆਂ, ਮੇਲੇ ਨੀ ਚੱਲਣ ਦੇਣਾ।
ਅੱਛਾ।
ਹਾਂਜੀ,
ਬਿਨਾਂ ਦੁਕਾਨਾਂ ਤੋਂ ਮੇਲਾ ਨਹੀਂ ਚੱਲ ਸਕਦਾ।
ਬਿਨਾਂ ਦੁਕਾਨਾਂ ਮੇਲਾ ਨਹੀਂ ਚੱਲਦਾ ਸਾਡਾ।
ਪਤਾ ਨਹੀਂ ਕਿੱਥੋਂ
ਅੱਛਾ ਜੀ।
ਗਰੀਬ ਬੰਦੇ ਵਿਚਾਰੇ ਬੈਠੇ ਕਿੱਥੋਂ ਕਿੱਥੋਂ ਆਉਂਦੇ
ਕਿੱਥੋਂ ਆਏ ਹੋਏ ਇੰਨਾ ਪੈਸਾ ਭਰਿਆ, ਇੰਨਾ ਪੈਸਾ ਭਰਿਆ।
ਓਕੇ।
ਆ ਸਾਰੇ ਦੁਕਾਨਾਂ ਵਾਲੇ ਬੈਠੇ ਆ।
ਆ। ਸਾਰੇ ਦੁਕਾਨ ਬਾਹਰ ਸਾਡਾ ਕੋਈ ਨਹੀਂ, ਸਾਰੇ ਦੁਕਾਨਾਂ ਵਾਲੇ ਆ, ਮਾਰਕੀਟ ਵਾਲੇ ਹੈ।
ਓਕੇ, ਜਿਨ੍ਹਾਂ ਨੇ ਇੱਥੇ ਠੇਕੇ ਤੇ ਲਿਆ ਹੋਇਆ ਸਾਰਾ ਅੰਦਰ ਕੰਮ।
ਹਾਂਜੀ, ਸਾਡੇ ਵਿਚਾਰੇ ਆ ਗਰੀਬ ਆ।
ਠੀਕ, ਅੱਜ ਕੀ ਅੱਜ ਕੀ ਹੋਇਆ ਸੀ?
ਪੁੱਛੋ ਪੁੱਛੋ, ਮੈਂ ਕਦੇ ਤੰਗ ਨਹੀਂ ਕੀਤਾ। ਅੱਜ ਅੱਜ ਹਾਰ ਕੇ ਮੈਂ ਦੁਖੀ ਹੋ ਜਾ, ਕੱਲ ਕਮਿਸ਼ਨਰ ਕੋ ਗਿਆ, ਉਹਨੇ ਵੀ ਹੱਥ ਖੜੇ ਕਰਤੇ,
ਤੇਲ ਪਾਲਿਆ ਸੀ।
ਅੱਛਾ।
ਹੱਸਣ ਲੱਗੇ ਲੱਗ ਗਿਆ।
ਅੱਛਾ।
ਫਿਰ ਦਾਨ ਸਾਹਿਬ ਨੇ ਮੈਨੂੰ ਬਾਹਰ ਕੱਢਤਾ।
ਹਾਂ।
ਦਾਨ ਸਾਹਿਬ ਸਿੱਧੇ ਹੀ ਪੈਸੇ ਦੀ ਡਿਮਾਂਡ ਕੀਤੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਛੇ ਵਜੇ ਫਿਰ ਜੈਨ ਕੋ ਆ ਗਏ, ਜੁਆਇੰਟ ਕਮਿਸ਼ਨਰ ਕੋ, ਉਹਨੇ ਵੀ ਇਹੀ ਗੱਲ ਕੀਤੀ ਜੀ, ਮੇਰੀ ਪਰਚੀ ਜੋ ਬਣਦੀ ਗਵਰਨਮੈਂਟ ਮੈਂ ਤੈਨੂੰ ਤਿਆਰ ਹੈ, ਲੈ ਲਓ।
ਹੂੰ। ਹੂੰ।
ਮੈਨੂੰ ਜਲੀਲ ਕੀਤਾ ਉਹਨਾਂ ਨੇ, ਮੈਂ ਤਾਂ ਕਈ ਗੱਲਾਂ ਲੁਕੋਈਆਂ, ਮੈਨੂੰ ਜਲੀਲ ਕੀਤਾ ਉਹਨਾਂ ਨੇ।
ਹੂੰ।
ਹਾਂ, ਅੱਜ ਇਹ ਹੋਇਆ, ਜਦੋਂ ਚਾਰ ਵਜੇ ਦਾਨ ਸਾਹਿਬ ਸਵੇਰੇ ਗਏ ਉਹਦੇ ਘਰੇ, ਟਾਈਮ ਲੈ ਕੇ ਆਏ ਤੇ ਮੈਂ ਗਿਆ, ਮੈਂ ਕਿਹਾ ਜੀ ਦੱਸੋ ਜੀ।
ਉਹੀ ਕਹਿੰਦੇ ਅੱਜ ਹੁਣ ਕੀ ਹੋਇਆ ਸੀ?
ਉਹ ਕਹਿੰਦਾ ਵੀ ਸ਼ੌਕੀ ਚਾਰ ਦਾ ਟਾਈਮ ਦਿੱਤਾ, ਕੋਈ ਨਹੀਂ ਚਲਾਓ। ਸਾਨੂੰ ਫੋਨ ਆ ਗਿਆ ਮੈਨੂੰ ਦੁਕਾਨਦਾਰਾਂ ਦਾ ਵੀ ਉੱਥੇ ਫੇਰ ਆ ਰਹੇ ਆ, ਵੀ ਪੁਲਿਸ ਆ ਗਈ ਹੈ, ਵੀ ਉਹ ਸਾਰੇ ਚੱਕ ਕੇ ਲੈ ਕੇ ਜਾਊਗੀ ਅੱਜ ਤੇ ਪਰਚੇ ਪਾਊਗੇ ਅੱਜ ਤੁਹਾਡੇ ਤੇ।
ਹੂੰ।
ਇਹ ਗੱਲ ਕਹੀ ਜੀ।
ਅੱਛਾ ਜੀ।
ਮੈਂ ਉਦੋਂ ਸਿੱਧੇ ਹੀ ਦਾਨ ਸਾਹਿਬ, ਮੈਂ ਕਿਹਾ ਇੱਛਾ ਹੀ ਮੈਂ ਚੱਲਦਾ, ਹੱਥ ਖੜੇ ਆ। ਮੈਂ ਜੈ ਰਾਮ ਜੀ ਕੀ ਸਾਢੇ ਛੇ ਸੱਤ ਵਜੇ ਮੱਥੋਂ ਆ ਗਿਆ, ਸਾਢੇ ਸੱਤ ਵਜੇ ਉਹ ਹੱਥ ਖੜੇ ਕਰਕੇ ਚੱਲਦਾ ਹੀ ਗਿਆ।
ਠੀਕ ਹੈ।
ਹੁਣ ਮੈਂ ਕਿਹਾ ਮੈਂ ਚੱਲਾ ਜੀ। ਹੁਣ ਮੈਂ ਫਿਰ ਇੱਥੇ ਆਇਆ, ਮੈਂ ਫਿਰ ਆਪਣਾ ਦੁਖੀ ਬੰਦਾ ਕੀ ਕਰੂਗਾ? ਮੈਂ ਵਿਆਜ ਤੇ ਮੈਂ ਫੜੇ ਹੋਏ ਆ, ਦੱਸੋ ਮੈਂ ਤੇਲ ਪਾ ਲਿਆ, ਮਰਨਾ ਹੀ ਸੀਗਾ, ਮੈਂ ਕੀ ਕਰਦਾ?
ਠੀਕ ਹੈ, ਹੁਣ ਅੱਜ ਕੋਈ ਤੁਹਾਡੇ ਨਾਲ ਇਹਨਾਂ ਨੇ ਆ ਕੇ ਨਗਰ ਨਿਗਮ ਜਾਂ ਪੁਲਿਸ ਵੱਲੋਂ ਕੋਈ ਧੱਕਾ ਕੀਤਾ ਗਿਆ ਅੱਜ?
ਧੱਕਾ ਕੀਤਾ ਜੀ, ਧੱਕਾ- ਦੁਕਾਨਾਂ ਬੰਦ ਕਰਾਤੀ, ਚੱਕੇ ਚੱਕ ਨਹੀਂ ਸੀਗਾ, ਸਾਨੂੰ ਟਾਈਮ ਦਿੱਤਾ ਘੰਟੇ ਦਾ।
ਕੋਈ ਪੁੱਛਿਆ ਕੀ ਕੀਤਾ ਇਹਨਾਂ ਨੇ? ਅੱਛਾ।
ਹਾਂ, ਤਾਂ ਹੀ ਬੰਦ ਕੀਤਾ।
ਉਹ ਬੰਦ ਕਰਾ ਕੇ ਕਹਿੰਦੇ ਘੰਟੇ ਟਾਈਮ ਤੋਂ ਤੁਹਾਨੂੰ ਹੁਣੇ ਦੇ ਚੱਕ ਕੇ ਲੈ ਜਾਊਗਾ, ਚੱਕ ਲਓ ਦੁਕਾਨਾਂ।
ਅੱਛਾ, ਇਹ ਗੱਲ ਕਿੰਨੇ ਆਖੀ?
ਹਾਂਜੀ ਹਾਂਜੀ, ਇਹ ਹਾਂਡਾ ਇੰਸਪੈਕਟਰ ਨੇ ਜੀ, ਨਗਰ ਨਿਗਮ ਵਾਲਾ।
ਇਹ ਕਿੰਨੇ? ਅੱਛਾ, ਗੈਰ ਨਗਰ ਨਿਗਮ ਵਾਲਾ। ਠੀਕ ਹੈ, ਤੇ ਹੁਣ ਕੀ ਤੁਹਾਡੀ ਮਾ- ਮੰਗ ਕੀ ਹੈ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ
ਹਾਂਜੀ, ਸਾਡੇ ਅੱਠ ਨਾਲ ਨੁਕਸਾਨ ਹੋ ਰਿਹਾ, ਦੇਖੋ ਤੁਹਾਡੇ ਸਾਹਮਣੇ ਸ਼ਨੀਵਾਰ ਇਹੀ ਟਾਈਮ ਹੈ ਕਮਾਉਣ ਤੇ, ਪੈਸੇ ਕਿੱਥੋਂ ਦੇਵਾਂਗੇ ਅਸੀਂ?
ਸਾਰੇ ਸ਼ਹਿਰ 'ਚ ਦੁਕਾਨਾਂ ਲੱਗਦੀਆਂ, ਫੜੀਆਂ ਲੱਗਦੀਆਂ, ਉੱਥੇ ਕਿਸੇ ਨੂੰ ਨਹੀਂ ਕੁਝ ਕਿਹਾ ਜਾਂਦਾ, ਇੱਥੇ ਹੀ ਕਿਉਂ ਟਾਰਗੇਟ ਕੀਤਾ?
ਫੜੀਆਂ ਲਾਤੀਆਂ। ਹਾਂ,
ਤੁਸੀਂ ਕਹਿ ਰਹੇ ਹੋ ਵੀ ਉੱਥੇ ਦਿੱਤਾ ਗਿਆ, ਉਸ ਟਾਈਮ ਕਿਸੇ ਨੇ ਕੋਈ ਆਵਾਜ਼ ਨਹੀਂ ਚੱਕੀ?
ਉਹ ਵਿਚਾਰੇ ਆਵਾਜ਼ ਕਿਉਂ ਨਹੀਂ ਚੱਕੀ? ਉਹ ਹਿੰਦੂ ਮੈਨਰ ਸੀਗੇ, ਡਰਦੇ ਸੀਗੇ। ਮੈਂ ਚੂੜਿਆ ਪੁੱਤ ਹੈਗਾ, ਮੈਂ ਮੈਂ ਲక్ష్ਮਣ ਰਾਵਣ ਅੰਕੀ ਹੈ, ਮੈਂ ਨਹੀਂ ਦੇਣੀ ਪੈਸੇ।
ਓਕੇ, ਨਹੀਂ ਪਰ ਤੁਸੀਂ ਹੁਣ ਆਪਣੇ ਆਪ ਤੇ ਤੇਲ ਪਾ ਲਿਆ, ਇਹ ਕੋਈ ਹੱਲ ਥੋੜੀ ਜਾਨ, ਤੁਸੀਂ ਆਪਣਾ ਨੁਕਸਾਨ ਕਿਉਂ ਕਰ ਰਹੇ ਹੋ?
ਹਾਂ, ਨੁਕਸਾਨ ਦੁਖੀ ਬੰਦਾ ਕੀ ਕਰੂਗਾ ਜਾਂ ਕਰਜ਼ੇ ਥੱਲੇ ਦੱਬ ਗਿਆ।
ਜੀ ਨਹੀਂ, ਤੁਸੀਂ ਜਿਵੇਂ ਹੁਣ ਆਵਾਜ਼ ਚੱਕ ਰਹੇ ਹੋ, ਤੁਹਾਡੇ ਨਾਲ ਧੱਕਾ ਹੋਇਆ, ਤੁਹਾਡੇ ਨਾਲ ਸਾਰੇ ਦੁਕਾਨਦਾਰ ਖੜੇ ਆ, ਲੋਕ ਖੜੇ ਆ।
ਮੈਨੂੰ ਵੀਹ ਸਾਲ ਹੋ ਗਏ, ਵੀਹ ਸਾਲ ਹੋ ਗਏ, ਦੱਸੋ ਮੈਂ ਮਿੰਨਤਾਂ ਕਰਦਾ ਫਿਰ ਰਿਹਾ ਸਾਰਿਆਂ ਦੀ, ਜਦ ਨਹੀਂ ਆਉਂਦਾ ਮੈਂ
ਜੀ
ਇੱਕ ਹਫ਼ਤੇ ਤੋਂ ਮਿੰਨਤਾਂ
ਕੀ ਕਰੂੰਗਾ?
ਨਹੀਂ, ਮੈਂ ਉਹੀ ਚੀਜ਼ ਕਹਿ ਰਿਹਾ ਨਾ ਵੀ
ਕਰਦੇ ਪਏ ਆ।
ਕੱਲ ਅੱਠ ਦਿਨ ਹੋ ਮਿੰਨਤਾਂ ਕਰ ਰਿਹਾ ਮੈਂ।
ਤੁਸੀਂ ਤੁਹਾਡੇ ਨਾਲ ਸਾਰੇ ਮੋਤਬਰ ਬੰਦੇ ਖੜੇ ਆ ਤੁਹਾਡੇ।
ਇਹ ਤਾਂ ਹੁਣ ਆਏ ਜੀ, ਹੁਣ ਆਏ ਐ, ਹੁਣ ਆਏ ਆ ਵਿਚਾਰੇ।
ਓਕੇ,
ਮੈਂ ਤਾਂ ਇਹਨਾਂ ਧੰਨਵਾਦ ਹੈ ਸਮਾਜ ਕਰਕੇ ਇਹ ਆਏ ਆ।
ਠੀਕ ਹੈ।
ਮੈਂ ਡਾਵਰ ਦੇ ਬਹੁਤ ਧੰਨਵਾਦ ਹੈ, ਡਿਪਟੀ ਸਾਹਿਬ ਦਾ ਵੀ ਧੰਨਵਾਦ ਹੈ, ਚੌਧਰੀ ਸਾਹਿਬ ਮੇਰੇ ਸਮਾਜ ਦੇ। ਮੈਂ ਅਪੀਲ ਕੀਤੀ ਸੀ ਮੀਡੀਆ ਰਾਹੀਂ।
ਔਰ ਇਹ ਜਿਹੜਾ ਮੇਲਾ ਬੜਾ ਇਤਿਹਾਸਕ ਮੇਲਾ, ਸਾਡੇ ਜੰਮਣ ਤੋਂ ਪਹਿਲਾਂ, ਮੇਰੀ ਉਨਾਹਠ ਸਾਲ ਦੀ ਉਮਰ ਹੋ ਗਈ, ਔਰ ਸਾਡੇ ਜੰਮਣ ਜਨਮ ਤੋਂ ਪਹਿਲਾਂ ਦਾ ਇੱਥੇ ਮੇਲਾ। ਤੁਸੀਂ ਵੀ ਲੁਧਿਆਣੇ ਦੇ ਵਿੱਚ ਰਹਿੰਦੇ ਹੋ, ਔਰ ਲੁਧਿਆਣੇ ਦੇ ਵਿੱਚ ਸਭ ਤੋਂ ਪੁਰਾਣਾ, ਅੱਜ ਬਹੁਤ ਸਾਰੇ ਮੇਲੇ ਲੱਗਦੇ, ਪਰ ਦਰੇਸੀ ਗਰਾਊਂਡ ਦਾ ਰਾਮਲੀਲਾ ਕਮੇਟੀ ਸਭ ਤੋਂ ਪੁਰਾਣੀ ਕਮੇਟੀ ਹੈ। ਔਰ ਇਹਨਾਂ ਨੇ ਕਰੋੜ ਤੋਂ ਪਲੱਸ ਇਹ ਮੇਲਾ ਲਿੱਤਾ ਤੇ ਹੁਣ ਰੇਹੜੀਆਂ ਦੁਕਾਨਾਂ ਤਾਂ ਲਵਾਉਣੀਆਂ ਵੀ ਤਾਂ ਹੀ ਪੈਸੇ ਦੇਣਗੇ ਜੀ। ਦੁਕਾਨਾਂ ਲਗਾਉਣਗੇ ਤਾਂ ਉਹਨਾਂ ਕੋਲ ਇਕੱਠੇ ਹੋ ਗਏ। ਕਾਰਪੋਰੇਸ਼ਨ ਵਾਲੇ ਇਹਨਾਂ ਨੂੰ ਪਰੇਸ਼ਾਨ ਕਰਦੇ ਆ। ਜੇ ਕਮਿਸ਼ਨਰ ਕੋਲ ਜਾਂਦੇ ਉਹ ਹੱਥ ਖੜੇ ਕਰੀ ਜਾਂਦੇ, ਕਿਸੇ ਹੋਰ ਕੋਲ ਜਾਂਦੇ ਉਹ ਹੱਥ ਖੜੇ ਕਰੀ ਜਾਂਦੇ। ਪਤਾ ਨਹੀਂ ਇਹਨਾਂ ਦੀ ਕੀ ਮਜਬੂਰੀ ਹੈ ਵੀ ਜਿਹੜਾ ਦ- ਹਿੰਦੂਆਂ ਦਾ ਪੂਰੇ ਇਕੱਲੇ ਲੁਧਿਆਣੇ 'ਚ ਹੀ ਨਹੀਂ, ਪੂਰੇ ਇੰਡੀਆ ਦੇ ਭਾਰਤ ਦੇ ਅੰਦਰ ਦੁਸ਼ਹਿਰੇ ਦਾ ਮੇਲਾ ਮਨਾਇਆ ਜਾਂਦਾ। ਹਿੰਦੂਆਂ ਦਾ, ਸਨਾਤੀਆਂ ਦਾ ਬਹੁਤ ਵੱਡਾ ਤਿਉਹਾਰ ਹੈ। ਔਰ ਇਹਨੂੰ ਬੜੇ ਦੁੱਖ ਦੇ ਨਾਲ ਸਾਡੇ ਲੁਧਿਆਣੇ ਦੇ ਕਮਿਸ਼ਨਰ ਵੀ ਅਹ, ਕਾਰਪੋਰੇਸ਼ਨ ਦੇ ਹਿੰਦੂ, ਪੁਲਿਸ ਕਮਿਸ਼ਨਰ ਵੀ ਹਿੰਦੂ, ਸਾਡੇ ਡਿਪਟੀ ਕਮਿਸ਼ਨਰ ਵੀ ਹਿੰਦੂ, ਤੇ ਹਿੰਦੂਆਂ ਦਾ ਤਿਉਹਾਰ ਹੋਵੇ ਤੇ ਮੈਨੂੰ ਨਹੀਂ ਸਮਝ ਲੱਗਦੀ ਵੀ ਐਡੀ ਕਿਹੜੀ ਆ- ਆਫਤ ਆ ਗਈ, ਐਡੀ ਕਿਹੜੀ ਮਜਬੂਰੀ ਆ ਗਈ। ਇਹ ਜ- ਤਿੰਨੋਂ ਕਮਿਸ਼ਨਰ ਜਿਹੜੇ ਸੀ, ਇਹਨਾਂ ਦਾ ਸ਼ਾਇਦ ਜਨਮ ਨਹੀਂ ਹੋਇਆ ਜਦੋਂ ਦਾ ਸਾਡਾ ਇਹ ਦਰੇਸੀ ਗਰਾਊਂਡ ਦੇ ਵਿੱਚ ਮੇਲਾ ਲੱਗਦਾ, ਤੇ ਅੱਜ ਆ ਕੇ ਦੁਕਾਨਾਂ ਚਕਾ ਰਹੇ ਆ। ਇਹ ਮਾੜੀ ਗੱਲ ਹੈ ਇਹ।